ਕਹਾਂਗਾ ਸੈਂਟਰ ਦੇ ਕਿਹੜੇ ਵੱਡੇ ਵੱਡੇ ਸਿਰਾਂ ਵਾਲੇ ਬੈਠੇ ਆ ਮੋਦੀ ਹਰੀ, ਉਹਨਾਂ ਨੂੰ ਬੜਾ ਦੁੱਖ ਆ ਸਾਨੂੰ, ਪੰਜਾਬ ਨੂੰ ਕੋਈ ਫੰਡ ਜਾਰੀ ਨਹੀਂ ਕੀਤਾ ਗਿਆ। ਉਹ ਭਾਜੀ ਉਹਨੇ ਕੀ ਦੇਣਾ, ਉਹ ਜਰਾ ਉਤਰੇ ਹੀ ਆਇਆ ਕਿਰੇ ਨਿੱਕਰ ਪਾ ਕੇ, ਉਹਨੇ ਪੈਂਟ ਨਹੀਂ ਪਾਈ ਗੱਲ, ਠੀਕ ਹੈ ਨਾ। ਸੈਂਟਰ ਨੇ ਸਾਨੂੰ ਕੀ ਦੇਣਾ? ਸੈਂਟਰ ਤੋਂ ਕੋਈ ਆਸ ਨਹੀਂ ਹਰੀ, ਠੀਕ ਹੈ ਨਾ। ਤੇ ਨਾ ਸੈਂਟਰ ਨੇ ਕਰਨਾ ਹੁੰਦਾ ਤੇ ਪਹਿਲੋਂ ਫੰਡ ਜਾਰੀ ਨਾ ਕਰਦੇ। ਉਧਰੋਂ ਉਹਨਾਂ ਨੇ ਫੰਡ ਬਹੁਤ ਭੇਜਿਆ ਆ, ਕਿਹੜੀਆਂ ਟਰਾਲੀਆਂ ਆਈਆਂ ਗਈਆਂ, ਬਹੁਤ ਮੁੰਡਿਆਂ ਨੇ ਬਾਹਰੋਂ ਭੇਜਿਆ ਰਾਸ਼ਨ, ਕੋਈ ਕਸਰ ਨਹੀਂ ਰਹੀ ਲੱਗਦਾ ਮੈਨੂੰ ਬਾਹਰ ਵਾਲਿਆਂ ਨੇ। ਤੇ ਗੌਰਮੈਂਟ ਨੂੰ ਕਰਨਾ ਚਾਹੀਦਾ ਮਦਦ, ਉਹ ਗੌਰਮੈਂਟ ਕਿਹੜੀ ਆ ਨਾ, ਲੋਕਾਂ ਦੀ ਪਰਜਾ ਦੇ ਆਖੇ ਲੱਗਣਾ ਚਾਹੀਦਾ। ਮਹਾਰਾਜ ਸ਼ੇਰੇ ਪੰਜਾਬ ਦੇ ਰਾਜ 'ਚ ਪਤਾ ਕੀ ਹੁੰਦਾ ਸੀ? ਮਹਾਰਾਜ ਦੇ ਸ਼ੇਰੇ ਪੰਜਾਬ ਤੋਂ ਰਾਜ ਹੁੰਦਾ ਸੀ ਉਹਦਾ, ਮਹਾਰਾਜ ਸ਼ੇਰੇ ਪੰਜਾਬ ਦਾ, ਕਿਹਦੇ ਪਾਵਰ ਨਹੀਂ ਹੁੰਦੀ, ਕੁੱਤੇ ਦੇ ਗਲ 'ਚ ਕੈਂਠਾ ਪਾਇਆ ਹੁੰਦਾ ਸੀ। ਕੋਈ ਸ਼ਾਮਾਂ ਨੂੰ ਕੁੱਤਾ ਘੁੰਮ ਕੇ ਵਾਪਸੀ ਆਪਣੇ ਘਰ ਆ ਜਾਂਦਾ ਸੀ, ਕਿਹਦੀ ਹਿੰਮਤ ਨਹੀਂ ਕੋਈ ਕੈਂਠਾ ਲਾਹ ਦੇ। ਬਹੁਤ ਮਾੜੀ ਗੱਲ, ਸ਼ਰਮ ਹੋਣੀ ਚਾਹੀਦੀ ਹੈ ਇਹਨਾਂ ਲੋਕਾਂ ਚੋਰਾਂ ਨੂੰ। ਇਹੋ ਜਿਹੀ ਇਹਨਾਂ ਤੋਂ ਭੀੜ ਬਣੀ ਹੋਵੇ ਨਾ ਸਿੱਖਾਂ ਤੇ, ਤੇ ਇਹੋ ਜਿਹੀ ਕਿਸੇ ਦੀ ਮੋਟਰ, ਕਿਸੇ ਦਾ ਪੱਖਾ ਨਹੀਂ ਲਾਉਣਾ ਚਾਹੀਦਾ, ਉਹਨਾਂ ਦੇ ਨਾਲ ਖੜਨਾ ਚਾਹੀਦਾ। ਪਾਣੀ ਜਾਂ ਨਿਕਲਦਾ, ਕਹਿੰਦੀ ਸੰਘਾ ਸਾਹਿਬ, ਮੈਂ ਕਿਹਾ, ਕਹਿੰਦੀ ਸੰਘਾ ਸਾਹਿਬ, ਮੈਂ ਕਿਹਾ ਧੱਕ ਦੋ। ਕੀ ਕਹਿੰਦੀ? ਤੋਰਾ ਬੰਨ੍ਹ ਕੇ। ਤੇ ਮੈਂ ਕਿਹਾ ਕੀ ਕਰੀ? ਕਹਿੰਦੀ ਸੰਘਾ ਜੀ ਨਿੱਕਾ ਜਿਹਾ ਛੇਕ ਸੀ। ਕਹਿੰਦੀ ਧੱਕ ਦਿਓ। ਕਹਿੰਦੇ ਸੰਘਾ ਆਇਆ ਕਿੱਧਰ ਕੋ ਕਿੱਧਰ ਕੋ, ਲੋਕਾਂ ਨੇ ਬੜਾ ਪਿਆਰ ਦਿੱਤਾ ਉੱਥੇ ਹਲਕੇ ਵਾਲਿਆਂ ਨੇ। ਡੀਜ਼ਲ ਤੇ ਟਰੈਕਟਰ ਦੇਣ ਤੋਂ ਟਰੈਕਟਰਾਂ ਨੇ ਸਾਰਾ ਪੱਧਰ ਆਉਣਾ, ਕਿਹੜੀ ਰੇਤ ਚੜ੍ਹ ਗਈ ਆ ਨਾ, ਮੇਰੇ ਮੇਰੇ ਜਿਹੜੀ ਰੇਤ ਚੜ੍ਹ ਗਈ ਆ, ਠੀਕ ਆ ਨਾ, ਰੇਤ ਚੜ੍ਹ ਗਈ ਆ, ਹੋਰ ਚੀਜ਼ਾਂ ਬਹੁਤ ਖਰਾਬ ਹੋ ਗਈਆਂ ਆ।
ਅੱਛਾ, ਮੈਨੂੰ ਇਹ
ਮੈਂ ਇੱਕੋ ਗੱਲ ਕਹਾਂਗਾ ਗੌਰਮੈਂਟ ਨੂੰ, ਆ ਕਿਹੜਾ ਰੇਤ ਕਿਹੜੀ ਲੋਕਾਂ ਦੀ ਪੈਲੀਆਂ ਚ ਆਈ ਆ ਨਾ, ਇਹਦਾ ਠੇਕਾ ਨਹੀਂ ਹੋਣਾ ਚਾਹੀਦਾ। ਇੱਥੇ ਨਹੀਂ ਕੀਤਾ ਗਿਆ।
ਕਿਸੇ ਨੇ ਕੋਈ ਡਿਮਾਂਡ ਫੋਟੋਆਂ ਖਿਚਵਾਈਆਂ।
ਨਹੀਂ, ਨਹੀਂ, ਬਹੁਤ ਵਧੀਆ ਇੱਥੇ। ਦੇਖੋ, ਚੀਜ਼ਾਂ ਇੱਥੇ ਬਹੁਤ ਆਈਆਂ, ਟਰੈਕਟਰ ਟਰਾਲੀ ਕਿਸ ਤਰ੍ਹਾਂ ਰਾਸ਼ਨ ਨਾਲ ਲੱਦੇ ਪਏ ਆ, ਠੀਕ ਆ ਨਾ। ਮੈਂ ਉਹਨਾਂ ਨੂੰ ਇਹੋ ਅਪੀਲ ਚਾਹੁੰਦਾ ਆ ਤੇ ਅੱਜ ਤੋਂ 10 ਦਿਨਾਂ ਨੂੰ ਤਰੋ ਪੱਧਰੀ ਹੋਣੀ ਆ, ਗੌਰਮੈਂਟ ਨੂੰ ਡਿਊਟੀ ਲਾਉਣੀ ਚਾਹੀਦੀ ਡੀਸੀ ਸਾਹਿਬ ਨੂੰ, ਤੇ ਉਹਨਾਂ ਦੇ ਤੇਲ, ਉਹਨਾਂ ਨੂੰ ਡੀਜ਼ਲ ਦਿੱਤਾ ਜਾਵੇ।
ਜਿੱਥੇ ਪੰਜਾਬੀ ਇੰਡਸਟਰੀ ਦੇ ਵੱਖ-ਵੱਖ ਜਿਹੜੇ ਆਰਟਿਸਟ ਨੇ ਉਹ ajnala ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਕਰਨ ਲਈ ਪਹੁੰਚ ਰਹੇ ਨੇ, ਉੱਥੇ ਹੀ ਅੱਜ ਸੰਘਾ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਬੜੇ ਐਕਟਿਵ ਰਹਿੰਦੇ ਨੇ, ਉਹਨਾਂ ਵੱਲੋਂ ਅੱਜ ਆਪਣੇ ਸਾਥੀਆਂ ਸਮੇਤ ajnala ਦੇ ਹੜ੍ਹ ਪੀੜਤ ਜੋ ਨੇ ਉਹਨਾਂ ਦੀ ਇੱਥੇ ਮਦਦ ਕਰਨ ਪਹੁੰਚੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇੱਥੇ ਉਹਨਾਂ ਦੇ ਨਾਲ ਉਹ ਤਸਵੀਰਾਂ ਵੀ ਖਿਚਾ ਰਹੇ ਨੇ, ਸੈਲਫੀਜ਼ ਵੀ ਲੈ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ajnala ਪਹੁੰਚੇ ਹੋ, ਕਿਸ ਰੂਪ ਦੇ ਵਿੱਚ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਕਰਨ ਜਾ ਰਹੇ ਹੋ?
ਦੇਖੋ ਜੀ, ਸਾਡੇ ਕਿਹੜੇ ਬਹੁਤ ਪੰਜਾਬ ਦੇ ਮਾਝੇ ਦੀਆਂ ਮੰਝੈਲਾਂ ਗਿਰੀਆਂ, ਠੀਕ ਹੈ ਨਾ, ਬਹੁਤ ਚਲੋ ਇਹਨਾਂ ਨੂੰ ਪਾਣੀ ਮਾਰ ਪਾਣੀ ਦੀ ਬਹੁਤ ਵੱਜੀ ਆ ਸਾਡੇ ਮਾਝੇ ਵਾਲਿਆਂ ਨੂੰ। ਤੇ ਸਾਰੀ ਕਿੰਨੀ ਗੇਮ ਆ ਸਾਰੀ ਰੱਬ ਦੀ ਭਾਣੇ, ਉਹਦੇ ਭਾਣੇ ਅੰਦਰ ਹੀ ਆ। ਇੱਕ ਮੈਂ ਜ਼ਰੂਰ ਕਹਾਂਗਾ, ਸੈਂਟਰ ਦੇ ਕਿਹੜੇ ਵੱਡੇ ਵੱਡੇ ਸਿਰਾਂ ਵਾਲੇ ਬੈਠੇ ਆ ਮੋਦੀ ਹਰੀ, ਉਹਨਾਂ ਨੂੰ ਬੜਾ ਦੁੱਖ ਆ ਸਾਨੂੰ, ਪੰਜਾਬ ਨੂੰ ਕੋਈ ਫੰਡ ਜਾਰੀ ਨਹੀਂ ਕੀਤਾ ਗਿਆ।
1 ਰੁਪਈਆ ਫੰਡ ਨਹੀਂ ਜਾਰੀ ਕੀਤਾ। ਕਰੇ ਯੂਪੀ ਪਾਣੀ ਆ ਜੇ, ਕਰੇ ਹੋਰ।
ਕੱਲ ਕੇਂਦਰੀ ਮੰਤਰੀ ਪਹੁੰਚੇ ਸੀ ਇੱਥੇ।
ਉਹ ਭਾਜੀ ਉਹਨੇ ਕੀ ਦੇਣਾ, ਉਹ ਜਰਾ ਉਤਰੇ ਹੀ ਆਇਆ ਕਿਰੇ ਨਿੱਕਰ ਪਾ ਕੇ, ਉਹਨੇ ਪਿੰਡ ਨਹੀਂ ਪਾਈ ਕੱਲ। ਹਾਂ, ਉਤਰਾ ਹੀ ਭੱਜਾ ਫਿਰਦਾ ਆ। ਇਹਨਾਂ ਸੈਂਟਰ ਤੇ ਕੋਈ ਆਸ ਨਹੀਂ ਆ ਰਹੀ ਸਾਨੂੰ। ਸਾਨੂੰ ਆਸ ਉਹ ਬੰਦੇ ਤੇ ਆ, ਬਾਬੇ ਨਾਨਕ ਦੇ ਕਿਹੜੇ ਚੇਲੇ ਆ, ਉਹ ਜੋ ਮਰਜ਼ੀ ਕਰੀ ਜਾਂਦੇ। ਦੇਖੋ ਟਰਾਲੀਆਂ ਕਿੰਨੀਆਂ ਆਉਣ ਡਈਆਂ ਆ, ਸਾਰੇ ਬਾਬੇ ਨਾਨਕ ਦੀਆਂ ਆ, ਠੀਕ ਹੈ ਨਾ? ਸੈਂਟਰ ਨੇ ਸਾਨੂੰ ਕੀ ਦੇਣਾ? ਸੈਂਟਰ ਤੋਂ ਕੋਈ ਆਸ ਨਹੀਂ ਆ ਰਹੀ, ਠੀਕ ਹੈ ਨਾ? ਤੇ ਨਾ ਸੈਂਟਰ ਨੇ ਕਰਨਾ ਹੁੰਦਾ ਤੇ ਪਹਿਲੋਂ ਫੰਡ ਜਾਰੀ ਨਾ ਕਰਦੇ ਉਹਨੂੰ।
ਪਰ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਇੱਕ ਸਿਆਸੀ ਆਗੂ ਨੇ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕੇਂਦਰ ਕੋਲੋਂ ਕਿ ਕੋਈ ਨਾ ਕੋਈ ਜਿਹੜਾ ਰਾਹਤ ਪੈਕੇਜ ਹੈ ਉਹ ਐਲਾਨਿਆ ਜਾਵੇ।
ਦੇਖੋ ਜੀ, ਮੈਨੂੰ ਲੱਗਦਾ ਕਿਸ ਤਰ੍ਹਾਂ ਸਾਡੇ ਵੀਰਾਂ ਨੇ ਬਾਹਰ ਵਾਲੇ, ਅਮਰੀਕਾ ਵਾਲੇ, ਯੂਕੇ ਵਾਲੇ, ਉਹਨਾਂ ਬਹੁਤ ਮਦਦ ਕੀਤੀ ਆ। ਕੋਈ ਸਹਾਇਤਾ ਉਹਨਾਂ ਛੱਡੀ ਨਹੀਂ ਆ। ਉਧਰ ਉਹਨਾਂ ਨੇ ਫੰਡ ਬਹੁਤ ਭੇਜਿਆ ਆ, ਕਿਹੜੀਆਂ ਟਰਾਲੀਆਂ ਆਈਆਂ ਗਈਆਂ, ਬਹੁਤ ਮੁੰਡਿਆਂ ਨੇ ਬਾਹਰੋਂ ਭੇਜਿਆ ਰਾਸ਼ਨ, ਕੋਈ ਕਸਰ ਨਹੀਂ ਰਹੀ ਲੱਗਦਾ ਮੈਨੂੰ ਬਾਹਰ ਵਾਲਿਆਂ ਨੇ, ਠੀਕ ਆ ਨਾ? ਤੇ ਗੌਰਮੈਂਟ ਨੇ ਚਲੋ ਕਿੰਨੇ ਜੋਗੇ ਆ ਰਹੇ ਆ, ਗੌਰਮੈਂਟ ਨੇ ਬਹੁਤ ਮਦਦ ਕੀਤੀ ਆ। ਹਰ ਥਾਂ ਤੇ ਉਹਨਾਂ ਨੇ ਕਿਸ ਤਰ੍ਹਾਂ ਕੋਈ ਚੋਕਰ ਭੇਜਿਆ ਆ, ਕਿਸ ਤਰ੍ਹਾਂ ਕੋਈ ਡੰਗਰਾਂ ਦਾ ਖਾਣਾ ਖਾਣਾ, ਤੇ ਉਹ ਸਾਰੀਆਂ ਚੀਜ਼ਾਂ ਆਈਆਂ, ਸਹਾਇਤਾ ਹੋਈਆਂ ਆ। ਤੇ ਗੌਰਮੈਂਟ ਨੂੰ ਕਰਨਾ ਚਾਹੀਦਾ ਮਦਦ। ਉਹ ਗੌਰਮੈਂਟ ਕਿਹੜੀ ਆ ਨਾ, ਲੋਕਾਂ ਦੀ ਪਰਜਾ ਦੇ ਆਖੇ ਲੱਗਣਾ ਚਾਹੀਦਾ। ਲੋਕਾਂ ਦੀ ਮੰਗ ਆ ਬਹੁਤ ਵੱਡੀ, ਠੀਕ ਆ ਨਾ? ਤੇ ਕਿਹੜੇ ਮੰਤਰੀ ਹਲਕੇ ਦੇ ਆਪਾਂ ਬਣਾਏ ਆ, ਥਾਪੇ ਵੋਟਾਂ ਪਾਈਆਂ, ਤੇ ਉਹਨਾਂ ਕੰਮ ਨਹੀਂ ਉਹਨਾਂ ਤੇ ਹੋਰ ਉਹਨਾਂ ਦਾ ਅਚਾਰ ਪਾਉਣਾ ਨਹੀਂ ਵੱਢ ਕੇ, ਠੀਕ ਆ ਨਾ? ਪਾਉਣਾ ਇਹੋ ਹੀ ਆ ਨਾ ਸਾਡੇ ਕੰਮ ਹੁਣ ਲੋਕਾਂ ਦੇ ਕੰਮ ਹਾਜ਼ਰੀ ਖੜਨ ਆ ਗਏ ਲੋਕਾਂ ਦੇ ਘਰਾਂ 'ਚ। ਦੱਸੋ ਤੁਹਾਨੂੰ ਕਾਹਦਾ ਦੁੱਖ ਆ? ਮਹਾਰਾਜ ਸ਼ੇਰੇ ਪੰਜਾਬ ਦੇ ਰਾਜ 'ਚ ਪਤਾ ਕੀ ਹੁੰਦਾ ਸੀ? ਮਹਾਰਾਜ ਦੇ ਸ਼ੇਰੇ ਪੰਜਾਬ ਤੋਂ ਰਾਜ ਹੁੰਦਾ ਸੀ ਉਹਦਾ, ਮਹਾਰਾਜ ਸ਼ੇਰੇ ਪੰਜਾਬ ਦਾ, ਕਿਹਦੇ ਪਾਵਰ ਨਹੀਂ ਹੁੰਦੀ, ਕੁੱਤੇ ਦੇ ਗਲ 'ਚ ਕੈਂਠਾ ਪਾਇਆ ਹੁੰਦਾ ਸੀ। ਕੋਈ ਸ਼ਾਮਾਂ ਨੂੰ ਕੁੱਤਾ ਘੁੰਮ ਕੇ ਵਾਪਸੀ ਆਪਣੇ ਘਰ ਆ ਜਾਂਦਾ ਸੀ, ਕਿਹਦੀ ਹਿੰਮਤ ਨਹੀਂ ਕੋਈ ਕੈਂਠਾ ਲਾਹ ਦੇ। ਤੇ ਮੈਂ ਕਹਿੰਦਾ ਇਹੋ ਜਿਹਾ ਰਾਜ।
ਹੁਣ ਤੇ ਗਲ ਦੇ ਵਿੱਚੋਂ ਜਿਹੜੀਆਂ ਕੋਈ ਵਾਲੀ, ਚੈਨੀ ਕੁਛ ਵੀ ਪਾਈ ਹੋਵੇ ਤੇ ਲਾਹ ਲੈਂਦੇ ਆ।
ਮੈਨੂੰ ਲੱਗਦਾ ਕੁੱਤਾ ਗਾਇਬ ਕਰ ਦਿੰਦੇ, ਸੰਗਲੀ ਪਿੱਤਲ ਦੀ ਪਾਈ ਹੋਵੇ, ਬੜੀ ਦੂਰ ਦੀ ਗੱਲ ਆ। ਨਾ ਕੁੱਤਾ ਲੱਭਣਾ, ਨਾ ਕਿੱਲਾ ਲੱਭਣਾ, ਤੁਹਾਨੂੰ ਪਤਾ ਨਹੀਂ ਲੱਗਣਾ ਕਿੱਥੇ ਲੈ ਗਏ ਆ, ਕਿੱਦਣ ਕਿੱਦਣ ਕੋ ਕਿੱਦਣ ਕੋ ਕਰਾ ਦੇਣਗੇ, ਠੀਕ ਆ ਨਾ? ਇੱਕ ਮੈਨੂੰ ਹੋਰ ਬੜੀ ਵੱਡੀ ਕਹਾਣੀ ਪਤਾ ਲੱਗਾ ਕਿਸ ਤਰ੍ਹਾਂ ਕਿ ਲੈ ਕੇ ਲੋਕਾਂ ਦੇ ਬਾਈਕਾਂ ਤੇ ਆ ਨਾ, ਚੋਰ ਕਿਹੜੇ ਮੋਟਰਾਂ ਲਾਹ ਕੇ ਲੈ ਕੇ ਗਏ, ਉਹਨਾਂ ਦੇ ਪੱਖੇ ਲੈ ਗਏ, ਸੱਤਾਂ ਵਾਲੇ ਲਾਹ ਗਏ। ਬਹੁਤ ਮਾੜੀ ਗੱਲ, ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਚੋਰਾਂ ਨੂੰ। ਇਹੋ ਜਿਹੀ ਇਹਨਾਂ ਤੋਂ ਭੀੜ ਬਣੀ ਹੋਵੇ ਨਾ ਸਿੱਖਾਂ ਤੇ, ਤੇ ਇਹੋ ਜਿਹੀ ਕਿਸੇ ਦੀ ਮੋਟਰ, ਕਿਸੇ ਦਾ ਪੱਖਾ ਨਹੀਂ ਲਾਉਣਾ ਚਾਹੀਦਾ, ਉਹਨਾਂ ਦੇ ਨਾਲ ਖੜਨਾ ਚਾਹੀਦਾ। ਚੋਰੋ ਬਾਅਦ 'ਚ ਜੋ ਮਰਜ਼ੀ ਰੇਤਾ ਵੇਚੀ ਜੋ, ਜੋ ਮਰਜ਼ੀ ਕਰੀ ਜੋ, ਹੁਣ ਚੋਰਾਂ ਨੂੰ ਆਪਣੇ ਨਾਲ ਖੜਨਾ ਚਾਹੀਦਾ ਹੈ। ਚੋਰ ਕਿਹੜੇ ਪੁੱਠੇ ਕੰਮ ਡਹਿ ਗਏ ਕਰਨ, ਮੋਟਰਾਂ ਲਾਹੀ ਗਿਆ। ਬੜਾ ਮੈਨੂੰ ਕਈ ਲੋਕਾਂ ਨੇ ਦੱਸਿਆ, ਕਿੱਥੇ ਮੈਂ ਗਿਆ, ਕਹਿੰਦੇ ਸੰਘਾ ਜੀ ਸਾਡੇ ਪੱਖੇ ਲਾਹ ਲਏ ਆ, ਮੋਟਰਾਂ ਲਾਹ ਕੇ ਲੈ ਗਏ ਆ। ਬੜੇ ਦੁੱਖ ਵਾਲੀ ਗੱਲ ਆ। ਆਹ ਨਹੀਂ।
ਤੁਸੀਂ ਅੱਜ ajnala ਪਹੁੰਚੇ ਹੋ, ਕਿਸ ਰੂਪ ਦੇ ਵਿੱਚ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਕਰੋਗੇ?
ਦੇਖੋ ਜੀ, ਮੈਂ ਆਇਆ, ਸਾਰਿਆਂ ਨੂੰ ਮਿਲਿਆ ਬਹੁਤ ਜ਼ਿਆਦਾ। ਪਹਿਲੋਂ ਸੋਨੀਆ ਮਾਨ ਨੂੰ ਮਿਲ ਕੇ ਆਇਆ।
ਅੱਛਾ, ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਉਹਨਾਂ ਨਾਲ ਗੱਲ ਹੋਈ।
ਉਹਨਾਂ ਨੂੰ ਵੀ ਬੜਾ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ।
ਉਹ ਦੱਸਣ ਡਈ ਸੀ, ਕਹਿੰਦੀ ਸੰਘਾ ਸਾਹਿਬ ਮੈਂ ਨਾ ਪਿੱਛੇ ਗਈ ਸੀ ਕਿਤੇ ਆਪਣੇ
ਉਹਨਾਂ ਨੇ ਕਿਹਾ ਕਿ ਪਿੱਛੋਂ ਨੱਪ ਦਿਓ ਇਸ ਤਰ੍ਹਾਂ ਦੀ
ਕਹਿੰਦੀ ਪਾਣੀ ਜਾਂ ਨਿਕਲਦਾ, ਕਹਿੰਦੀ ਸੰਘਾ ਸਾਹਿਬ, ਮੈਂ ਕਿਹਾ, ਕਹਿੰਦੀ ਸੰਘਾ ਸਾਹਿਬ, ਮੈਂ ਕਿਹਾ ਧੱਕ ਦੋ ਕੀ, ਕਹਿੰਦੀ ਤੋੜਾ ਬੰਨ ਕੇ। ਤੇ ਮੈਂ ਕਿਹਾ ਕੀ ਕਰੀ? ਕਹਿੰਦੀ ਸੰਘਾ ਜੀ ਨਿੱਕਾ ਜਿਹਾ ਛੇਕ ਹੀ, ਕਹਿੰਦੀ ਧੱਕ ਦਿਓ ਹੈਂ। ਕਹਿੰਦੀ ਸੰਘਾ ਸਾਹਿਬ ਮੈਂ ਸੇਕ ਬੰਦ ਕਰਨ ਡਈ ਸੀ ਤੇ ਕਹਿੰਦੀ ਲੋਕਾਂ ਨੇ ਰੀਲ ਚਲਾਤੀ। ਮੈਂ ਕਿਹਾ ਸੋਨੀਆ ਮਾਨ ਜੀ ਇਸ ਤਰ੍ਹਾਂ ਹੀ ਚੱਲਦਾ, ਕਿੱਦਣ ਕੋ ਕਿੱਦਣ ਕੋ ਪੰਜਾਬੀ ਕਰਦੇ ਆ, ਠੀਕ ਆ ਨਾ, ਕੋਈ ਚਿੰਤਾ ਨਾ ਕਰਿਆ ਕਰ। ਹੱਸਦੀ ਗਾਰੀ ਸੰਘਾ ਜੀ ਕੋਈ ਗੱਲ ਨਹੀਂ, ਜੋ ਕਹਿੰਦਾ ਠੀਕ ਹੀ ਕਰਦਾ ਆ।
ਤੁਸੀਂ ਫਿਰ ਉਹਨਾਂ ਦਾ ਕੋਈ ਸਹਿਯੋਗ ਕਰਕੇ ਆਏ ਹੋ, ਉੱਥੇ ਗਏ ਸੀ?
ਹਾਂ, ਮੈਂ ਗਿਆ ਉਹਨਾਂ ਦੇ ਨਾਲ, ਘੰਟਾ ਡੇਢ ਘੰਟਾ ਰਿਹਾ ਸੋਨੀਆ ਮਾਨ ਨਾਲ।
ਕਿਸ ਰੂਪ ਚ ਉਹਨਾਂ ਦਾ ਸਹਿਯੋਗ ਕੀਤਾ?
ਉਹਨਾਂ ਦਾ ਚਲੋ ਇਲਾਕੇ ਵਾਲਿਆਂ ਨੂੰ ਮਿਲ ਕੇ ਆਏ ਆ, ਲੋਕੀ ਬੜੇ ਖੁਸ਼ ਹੋਏ ਆ, ਕਹਿੰਦੇ ਸੰਘਾ ਆਇਆ, ਕਿੱਦਣ ਕੋ ਕਿੱਦਣ ਕੋ, ਲੋਕਾਂ ਨੇ ਬੜਾ ਪਿਆਰ ਦਿੱਤਾ ਉੱਥੇ ਹਲਕੇ ਵਾਲਿਆਂ ਨੇ, ਬਹੁਤ ਲੋਕੀ।
ਨਹੀਂ, ਹੁਣ ajnala ਪਹੁੰਚੇ ਹੋ ਕਿ ਰਾਹਤ ਸਮੱਗਰੀ ਨਾਲ ਲੈ ਕੇ ਆਏ ਹੋ?
ਨਹੀਂ, ਆਣੀ ਨੇ ਪਹਿਲੋਂ ਲੈ ਕੇ ਆਏ ਸੀ ਰਾਸ਼ਨ, ਪਹਿਲੋਂ ਆਣੀ ਦੇ ਕੇ ਗਏ ਆ ਕੁਛ।
ਅੱਛਾ, ਪਹਿਲਾਂ ਤੁਸੀਂ ਇੱਕ ਵਾਰ ਆ ਚੁੱਕੇ ਹੋ?
ਪਹਿਲੋਂ ਆਏ ਆ ਜੀ, ਠੀਕ ਹੈ ਨਾ, ਇਹ ਤੋਂ 10 ਦਿਨ ਹੋ ਗਏ ਪਹਿਲੋਂ ਹੋ ਕੇ ਆਏ ਆ, ਠੀਕ ਹੈ ਨਾ। ਚਲੋ ਹੁਣੇ ਚਲੋ ਬਹੁਤ ਵਧੀਆ ਲੋਕਾਂ ਨੂੰ ਮਿਲੇ ਆ।
ਅੱਜ ਤੁਸੀਂ ਮਿਲਣ ਹੀ ਆਏ ਹੋ?
ਅੱਜ ਮਿਲਣ ਆਏ ਲੋਕਾਂ ਨੂੰ ਸਾਰਿਆਂ ਨੂੰ, ਚਲੋ ਠੀਕ ਹੈ ਨਾ, ਤੇ ਚੜ੍ਹਦੀ ਕਲਾ ਰਹਿਣ ਲੋਕ। ਮੈਨੂੰ ਲੱਗਦਾ ਹੁਣ ਕਿ ਮੈਂ ਇੱਕ ਅਪੀਲ ਹੋਰ ਕਰਾਂਗਾ ਸਾਰੇ ਪੰਜਾਬੀਆਂ ਨੂੰ, ਤੇ ਤਰੋ ਅੱਜ ਤੋਂ 10 ਦਿਨਾਂ ਤੋਂ ਪਾਣੀ ਉਤਰ ਗਿਆ ਨਾ, ਤੇ ਲੋਕਾਂ ਨੂੰ ਚਾਹੀਦਾ ਡੀਜ਼ਲ ਤੇਲ ਦੇਣਾ, ਡੀਜ਼ਲ ਤੇ ਟਰੈਕਟਰ ਦੇਣ, ਤੋਂ ਟਰੈਕਟਰਾਂ ਨੇ ਸਾਰਾ ਪੱਧਰ ਆਉਣਾ। ਕਿਹੜੀ ਰੇਤ ਚੜ ਗਈ ਆ ਨਾ, ਮੇਰੇ ਮੇਰੇ ਜਿਹੜੀ ਰੇਤ ਚੜ ਗਈ ਆ, ਠੀਕ ਆ ਨਾ, ਰੇਤ ਚੜ ਗਈ ਆ, ਹੋਰ ਚੀਜ਼ਾਂ ਬਹੁਤ ਖਰਾਬ ਹੋ ਗਈਆਂ ਆ, ਠੀਕ ਆ ਨਾ। ਉਹ ਰੇਤ ਅਸਲੀ ਟਰੈਕਟਰ ਬਹੁਤ ਜ਼ਰੂਰੀ ਆ, ਤੋ ਟਰੈਕਟਰਾਂ ਨਾਲ ਹੀ ਪੱਧਰ ਹੋਣਾ ਸਾਰਾ ਕੁਝ, ਰੇਤ ਇੱਕ ਪਾਸੇ ਘਟੂਗਾ। ਜਿਆਦੀ ਰੇਤ ਨਾ ਡੀ ਕਿਤਰਾ ਰੇਤ ਬਹੁਤ ਲੰਮੀ ਆ ਕਿਤਰਾ। ਮੈਂ ਕਿਹਾ ਫਿਰ ਪ੍ਰੀਤੀ ਤੈਨੂੰ ਰੇਤਾ ਦਾ ਠੇਕਾ ਲੈ ਦਾਂਗੇ, ਹੁਣ ਮੈਨੂੰ ਲੱਗਦਾ ਰੇਤਾ ਉਤਰੇ, ਕਿਹੜਾ ਮਰਜ਼ੀ ਪ੍ਰੀਤੀਆਂ ਲਈ ਜਾਣ, ਕੋਈ ਚਿੰਤਾ ਨਹੀਂ ਕੋਈ ਨਹੀਂ ਹੈ। ਕਿੰਨੀ ਰੇਤ ਹੋ ਗਈ ਹੁਣ, ਹੁਣ ਨਹੀਂ ਠੇਕਾ ਲੈਣਾ ਪੈਣਾ।
ਨਹੀਂ ਨਹੀਂ, ਅੱਛਾ ਮੈਨੂੰ ਇਹ
ਮੈਂ ਇੱਕੋ ਗੱਲ ਕਹਾਂਗਾ ਗੌਰਮੈਂਟ ਨੂੰ, ਆ ਕਰਾ ਰੇਤ ਗੇਰੀ ਲੋਕਾਂ ਦੀ ਪੈਲੀਆਂ ਚ ਆਈ ਆ ਨਾ, ਇਹਦਾ ਠੇਕਾ ਨਹੀਂ ਹੋਣਾ ਚਾਹੀਦਾ। ਕੀ ਕੀ ਕਿਹੜਾ ਪੈਲੀ ਵਾਲਾ ਨਾ ਉਹ ਰੇਤਾ ਵੇਚੂਗਾ ਫਰੀ, ਦੂਜਾ ਰੇਤਾ ਨਾ ਵੇਚੇ। ਤੇ ਉਹ ਪੈਲੀ ਵਾਲੇ ਰੇਤ ਵੇਚ ਜਾਂਦਾ ਆ ਤੇ ਉਹਦੀ ਪੈਲੀ ਮਾਰੀ ਗਈ ਆ, ਉਹ ਆਪਣਾ ਰੇਤ ਵੇਚ ਕੇ ਕੋਈ ਕਾਰੋਬਾਰ ਕਰ ਜਾਂਦਾ ਜਰਾ, ਕੋਈ ਕਾਰੋਬਾਰ ਕਰ ਜਾਂਦਾ, ਠੀਕ ਹੈ ਨਾ। ਆ ਮੈਂ ਮੁੱਖ ਮੰਤਰੀ ਨੂੰ ਜ਼ਰੂਰ ਅਪੀਲ ਕਰਾਂਗਾ ਵੱਡੀ, ਤੇ ਠੇਕਾ ਨਾ ਲੈ ਕੇ ਦੇ ਦਿਓ। ਅੱਗੇ ਸੰਘੇ ਨੇ ਪ੍ਰੀਤੀ ਨੂੰ ਰੇਤਾ ਦਾ ਠੇਕਾ ਲੈ ਦੇ ਦਿੱਤਾ, ਦੇਖ ਲਓ ਲੱਭਾ ਹੀ ਕੱਖ ਨਹੀਂ, ਠੀਕ ਹੈ ਨਾ। ਉਹ ਨਾ ਹਾਲ ਕਰਿਓ, ਜੋ ਰੇਤ ਆ ਉਹ ਲੋਕਾਂ ਨੂੰ ਕਿਹਨਾਂ ਦੀ ਖੇਤੀ ਆ ਉਹੀ ਵੇਚਣਗੇ, ਗਲਤੀ ਨਾ ਗੌਰਮੈਂਟ ਕਰੇ।
ਨਹੀਂ, ਹੁਣ ਤੁਸੀਂ ਇਹ ਦੱਸੋ ਕਿ ਤੁਹਾਨੂੰ ਲੋਕਾਂ ਨੇ ਇੱਥੇ ਮਿਲੇ ਨੇ, ਕਿਸੇ ਨੇ ਕੋਈ ਡਿਮਾਂਡ ਕੀਤੀ ਹੈ ਕਿ ਸਾਨੂੰ ਤਰਪਾਲਾਂ ਚਾਹੀਦੀਆਂ ਨੇ ਜਾਂ ਸਾਨੂੰ ਟਾਰਚਾਂ ਚਾਹੀਦੀਆਂ ਨੇ ਜਾਂ ਕੋਈ ਹੋਰ ਖਾਣ ਪੀਣ ਵਾਲਾ ਸਮਾਨ ਚਾਹੀਦਾ?
ਨਹੀਂ, ਇੱਥੇ ਨਹੀਂ ਕੀਤਾ ਗਿਆ।
ਕਿਸੇ ਨੇ ਕੋਈ ਡਿਮਾਂਡ ਨਹੀਂ?
ਨਹੀਂ, ਬਹੁਤ ਵਧੀਆ ਇੱਥੇ।
ਫੋਟੋਆਂ ਹੀ ਖਿਚਾਈਆਂ ਸਾਰਿਆਂ ਨੇ।
ਦੇਖੋ ਚੀਜ਼ਾਂ ਇੱਥੇ ਬਹੁਤ ਆਈਆਂ, ਟਰੈਕਟਰ ਟਰਾਲੀ ਕਿਸ ਤਰ੍ਹਾਂ ਰਾਸ਼ਨ ਨਾਲ ਲੱਦੇ ਪਏ ਆ, ਠੀਕ ਹੈ ਨਾ। ਬੜੇ ਲੋਕਾਂ ਨੇ ਬਹੁਤ ਮਦਦ ਕੀਤੀ ਆ। ਪਰਸੋਂ ਆਣੀ ਕੋਟ ਬੁੱਢੇ ਵਾਲੇ ਪਾਸੇ ਗਏ, ਉੱਥੇ ਵੰਡ ਕੇ ਆਏ ਆ ਰਾਸ਼ਨ, ਤੇ ਬਾਕੀ ਕੋਈ ਘਾਟਾ ਨਹੀਂ ਆ ਰਾਹ 'ਚ, ਠੀਕ ਆ ਨਾ। ਕਿੱਥੇ ਬਾਬੇ ਨਾਨਕ ਦਾ ਇੱਕ ਚੱਲਣ ਦਾ ਨਾ
ਕੋਈ ਅੱਜ ਜਿਹੜਾ ਪੰਜਾਬ ਦੇ ਸਿਆਸਤਦਾਨ ਨੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੋ ਅਪੀਲ ਚਾਹੁੰਦਾ ਆ ਤੇ ਅੱਜ ਤੋਂ 10 ਦਿਨਾਂ ਨੂੰ ਤਰੋ ਪੱਧਰੀ ਹੋਣੀ ਆ, ਗੌਰਮੈਂਟ ਨੂੰ ਡਿਊਟੀ ਲਾਉਣੀ ਚਾਹੀਦੀ ਡੀਸੀ ਸਾਹਿਬ ਨੂੰ, ਤੇ ਉਹਨਾਂ ਦੇ ਤੇਲ, ਉਹਨਾਂ ਨੂੰ ਡੀਜ਼ਲ ਦਿੱਤਾ ਜਾਵੇ, ਟਰੈਕਟਰ ਦਿੱਤੇ ਜਾਣ, ਕੀ ਤੋਂ ਟਰੈਕਟਰ ਨਹੀਂ ਆ ਰਹਾ, ਤੇ ਉਹਨਾਂ ਦੀ ਕਿਹੜੀ ਪੈਲੀ ਕਿਹੜੀ ਰੇਤ ਉੱਤੇ ਚੜੀ ਆ, ਉਹਨਾਂ ਨੂੰ ਇੱਕ ਰੇਤ ਨੂੰ ਇੱਕ ਪਾਸੇ ਕਰਕੇ ਤੇ ਉੱਥੇ ਉਹਨਾਂ ਦੀ ਖੇਤੀ ਕਿਹੜੀ ਕਾਰੋਬਾਰ ਕਿਹੜੀ ਉਹ ਕਣਕ ਬੀਜ ਲੈਣ ਆਪਣੀ, ਠੀਕ ਹੈ ਨਾ, ਖੇਤੀ ਕਰਨ ਆਪਣੀ ਕਾਰੋਬਾਰ ਕਰਨ। ਹਾਂ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਸੰਘਾ, ਜਿਨ੍ਹਾਂ ਨੂੰ ਅਕਸਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ। ਸੋ ਇਹਨਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਵੀ ਲੋਕ ਜਿਹੜੇ ਇਸ ਸਮੇਂ ਕਿਸਾਨ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ, ਜਿਹੜੀ ਉਹਨਾਂ ਦੇ ਜ਼ਮੀਨ ਦੇ ਉੱਪਰ ਜਿਹੜੀ ਰੇਤ ਆਏਗੀ ਉਹ ਕਿਤੇ ਨਾ ਕਿਤੇ ਜਿਹੜੀ ਹੈ ਉਸ ਦੀ ਵਰਤੋਂ ਉਹਨਾਂ ਕਿਸਾਨਾਂ ਨੂੰ ਹੀ ਕਰਨ ਦਿੱਤੀ ਜਾਵੇ। ਸੋ ਤੁਸੀਂ ਇਵੇਂ ਹੀ ਸਾਡੇ ਨਾਲ ਜੁੜੇ ਰਹੋ। ajnala ਤੋਂ ਪ੍ਰਦੀਪ ਅਰੋੜਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.